ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਇਨਸਾਨੀਅਤ ਦੇ ਨਾਂ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਅੱਜ ਕਰਦੇ ਹਾਂ ਆਪਾਂ ਗਿਣਤੀ। ਆਪਣੇ ਮਨ ਦੇ ਵਿੱਚ ਇੱਕ ਸਵਾਲ ਆਊਗਾ ਵੀ ਗਿਣਤੀ ਕਿਉਂ ਕਰਦੇ ਹਾਂ, ਕਿਉਂ ਤੇ ਕਾਹਤੋਂ। ਜਦੋਂ ਸਾਡੇ ਮਨ ਦੇ ਵਿੱਚ ਇਹ ਸਵਾਲ ਆਉਂਦਾ ਤਾਂ ਅਸੀਂ ਬਹੁਤ ਗਾਂਹ ਤੁਰ ਜਾਂਦੇ ਹਾਂ। ਸੋ ਗਿਣਤੀ ਸ਼ੁਰੂ ਕਰਦੇ ਹਾਂ ਜੀ ਆਪਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਹ ਦਸ ਦੀ ਗਿਣਤੀ ਆਪਾਂ ਕਿਉਂ ਕੀਤੀ, ਕਾਹਤੋਂ ਕੀਤੀ, ਇਹ ਵੀ ਤੁਹਾਨੂੰ ਦੱਸਦੇ ਹਾਂ। ਤੇ ਗਿਣਤੀ ਇਹ ਵਧੂਗੀ, ਘਟਦੀ ਨਹੀਂ, ਇਹ ਵੀ ਤੁਹਾਨੂੰ ਦੱਸਾਂਗੇ। ਗਿਣਤੀ ਇਹ ਕਾਹਤੋਂ ਕੀਤੀ, ਵਧੂਗੀ ਕਿਵੇਂ? ਕਿਉਂਕਿ ਚਿੱਟੇ ਨੇ ਲੋਕਾਂ ਦਾ ਬੇੜਾ ਜਮਾਂ ਗਰਕ ਕਰਤਾ। ਸਾਡੇ ਪਿੰਡ ਦੇ ਵਿੱਚ ਘੱਟ ਤੋਂ ਘੱਟ ਮੈਂ ਦਸ ਗਿਣਿਆ, ਹੋ ਸਕਦਾ ਵੀ ਇੱਕ ਅੱਧਾ ਮੈਂ ਭੁੱਲ ਗਿਆ ਹੋਵਾਂ ਇੱਕ ਦੋ, ਪੰਦਰਾਂ ਤੋਂ ਲੈ ਕੇ ਸੋਲਾਂ ਸਤਾਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ ਦੇ ਮੁੰਡੇ ਘੱਟ ਤੋਂ ਘੱਟ ਦਸ ਮਰ ਗਏ ਬਾਈ ਚਿੱਟੇ ਦੇ ਨਾਲ। ਚਿੱਟੇ ਦੇ ਟੀਕੇ ਲਾ ਲਾ ਕੇ ਦਸ ਮਰ ਗਏ ਅਤੇ ਦਸ ਜਿਹੜੇ ਅੱਜ ਸਵੇਰ ਦਸ ਦਿਨਾਂ ਦੇ ਵਿੱਚ ਵਿੱਚ ਕਹਿ ਲਓ, ਬਹੁਤ ਔਖਾ ਸ਼ਬਦ ਹੈ ਕਹਿਣਾ ਇਹ, ਕਹਿਣ ਨੂੰ ਜੀਅ ਨਹੀਂ ਕਰਦਾ, ਪਰ ਜਿਹੜੇ ਹਾਲਾਤ ਆ, ਜਿਹੜੀ ਸਥਿਤੀ ਆ, ਉਹ ਦੇਖ ਕੇ ਲੱਗਦਾ ਵੀ ਦਸ ਦਿਨ ਨਹੀਂ ਕੱਟਦੇ, ਇੰਨੀ ਮਾੜੀ ਕੰਡੀਸ਼ਨ ਆ ਉਹਨਾਂ ਦੀ। ਸਾਨੂੰ ਸਮਝ ਨਹੀਂ ਆਉਂਦੀ ਵੀ ਇਹਨਾਂ ਲੋਕਾਂ ਨੂੰ ਮਿਲਦਾ ਕੀ ਆ। ਉਹ ਮਾਵਾਂ ਦੇ ਵੈਣ ਨਹੀਂ ਸੁਣਦੇ ਸਰਕਾਰਾਂ ਨੂੰ, ਇਹਨਾਂ ਹਾਕਮਾਂ ਨੂੰ। ਇਹਨਾਂ ਦੇ ਕੰਨ ਪਤਾ ਨਹੀਂ ਕਿਉਂ ਬੋਲੇ ਹੋਏ ਆ ਇਹਨਾਂ ਹਾਕਮਾਂ ਦੇ, ਸਰਕਾਰਾਂ ਦੇ। ਉਹ ਭੈਣਾਂ ਦੇ ਵੈਣ ਨਹੀਂ ਸੁਣਦੇ, ਮਾਵਾਂ ਬਿਲਕਦੀਆਂ, ਇਕੱਲੇ ਇਕੱਲੇ ਪੁੱਤ, ਆਸ ਆ ਉਹਨਾਂ ਮਾਵਾਂ ਦੀ ਜਿਹੜੇ ਘਰਾਂ ਦੇ ਚਿਰਾਗ ਬੁਝੀ ਜਾਂਦੇ ਆ। ਸੋ ਮੇਰੇ ਪਿੰਡ ਦੀ ਕਹਾਣੀ ਨਹੀਂ, ਹਰ ਇੱਕ ਪਿੰਡ ਦੀ ਕਹਾਣੀ ਆ। ਹਰ ਇੱਕ ਪਿੰਡ ਦੇ ਵਿੱਚ ਰੋਜ਼ਾਨਾ ਅਰਥੀ ਉੱਠਦੀ ਹੈ ਇੱਕ ਨੌਜਵਾਨ ਦੀ।
ਕੋਈ ਦਿਨ ਇਹੋ ਜਿਹਾ ਨਹੀਂ ਹੋਣਾ ਜਿੱਥੇ ਜਿਸ ਕਿਸੇ ਪਿੰਡ ਦੇ ਵਿੱਚ, ਪੰਜਾਬ ਦੇ ਵਿੱਚ ਅਰਥੀ ਨਾ ਉੱਠਦੀ ਹੋਵੇ। ਸੋ ਅਸੀਂ ਪਰਮਾਤਮਾ ਅੱਗੇ, ਵਾਹਿਗੁਰੂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ, ਇਸ ਕਾਲੇ ਦੌਰ ਚੋਂ ਇਸ ਪੰਜਾਬ ਦੇ ਬੱਚਿਆਂ ਨੂੰ, ਇਸ ਪੰਜਾਬ ਦੀਆਂ ਮਾਵਾਂ ਨੂੰ ਕਦੋਂ ਸੱਚੇ ਪਾਤਸ਼ਾਹ ਮੁਕਤ ਹੋਣਗੇ ਇਹ, ਕਦੋਂ ਇਹਨਾਂ ਦੇ ਵੈਣ ਰੁਕਣਗੇ, ਕਦੋਂ ਇਹ ਪੰਜਾਬ ਦਾ ਕਾਲਾ ਦੌਰ ਖਤਮ ਹੋਊਗਾ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।